ਮੋਦੀ ਸਾਹਿਬ ਨੇ ਜਿਹੜੀ ਦੀਵਾਲੀ ਹੈ, ਤੁਹਾਨੂੰ ਪਤਾ ਸਾਡੇ ਵਿਕਰਾਂਤ ਸਾਡਾ ਇੱਕ ਜੰਗੀ ਬੇੜਾ ਪਹਿਲਿਆਂ ਚੋਂ ਹੈ। ਉਹਦੇ ਉੱਤੇ ਜਾ ਕੇ ਉਹਨਾਂ ਨੇ, ਇੱਕ ਵਿਕਰਾਂਤ ਟੈਂਕ ਵੀ ਹੁੰਦਾ ਸੀਗਾ, ਤੁਹਾਨੂੰ ਸ਼ਾਇਦ ਯਾਦ ਹੋਊਗਾ, 1965 ਦੀ ਲੜਾਈ ਵੇਲੇ ਵਿਕਰਾਂਤ ਟੈਂਕ ਵੀ ਰਿਹਾ ਸਾਡਾ। ਇਹ ਸਾਡਾ ਜੰਗੀ ਬੇੜਾ ਹੈ, ਸਮੁੰਦਰੀ ਬੇੜਾ। ਉੱਥੇ ਜਾ ਕੇ ਉਹਨਾਂ ਨੇ ਸਿੰਦੂਰ, ਆਪਰੇਸ਼ਨ ਸਿੰਦੂਰ, ਕਿਉਂਕਿ ਤਿੰਨੇ ਫੌਜਾਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਔਰ ਉਹਨਾਂ ਨੇ ਉੱਥੇ ਜਾ ਕੇ ਦੀਵਾਲੀ ਮਨਾਈ ਹੈ। ਚੰਗੀ ਗੱਲ ਹੈ, It's a boost to our ਜਿਹੜੀਆਂ ਸਾਡੀਆਂ ਫੌਜਾਂ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਜੇ ਕਿਤੇ ਉੱਥੇ ਜਾ ਕੇ ਉਹਨਾਂ ਦੇ ਨਾਲ ਦੀਵਾਲੀ ਮਨਾਉਂਦੇ ਨੇ ਤਾਂ ਬਹੁਤ ਵਧੀਆ ਗੱਲ ਹੈਗੀ ਹੈ, ਫੌਜਾਂ ਦਾ ਹੌਸਲਾ ਵੱਧਦਾ। ਉਹ 'ਚ ਉਹਨਾਂ ਨੇ ਗੱਲ ਕਹੀ ਹੈ, ਜਿਹੜੀ ਚਿੱਠੀ ਲਿਖੀ ਹੈ ਉਹਨਾਂ ਨੇ ਫੌਜਾਂ ਨੂੰ, ਪਬਲਿਕ 'ਚ ਹੈਗੀ ਹੈ ਚਿੱਠੀ, ਉਹ ਚਿੱਠੀ ਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਇਹ ਭਗਵਾਨ ਰਾਮ ਦੀ ਜਿਹੜੀ ਇਨਜਸਟਿਸ ਦੇ ਅਗੇਂਸਟ ਲੜਾਈ ਸੀ, ਆਪਰੇਸ਼ਨ ਸਿੰਦੂਰ ਵੀ ਬਿਲਕੁਲ ਉਵੇਂ ਹੋਈ ਸੀ ਕਿ ਭਗਵਾਨ ਰਾਮ ਨੇ ਜੋ ਇਨਜਸਟਿਸ ਸੀ ਉਹਦੇ ਅਗੇਂਸਟ ਲੜਾਈ ਲੜੀ ਹੈ। ਅਸੀਂ ਕਹਿੰਦੇ ਜੀ ਆਮ ਇਹ ਗੱਲ ਕਰਦੇ ਹਾਂ, ਜਿਹੜੀ ਦੀਵਾਲੀ ਮਨਾਈ ਜਾਂਦੀ ਹੈ, ਇਹ ਬਦੀ ਤੇ ਜਿੱਤ ਹੈ।